ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ।
ਪੂਰਨ ਹੋਇ ਚਿਤ ਕੀ ਇੱਛਾ।
ਤਵ ਚਰਨਨ ਮਨ ਰਹੈ ਹਮਾਰਾ।
अपना जान करो प्रतिपारा।
ਹਮਰੇ ਦੁਸ਼ਟ ਸਭੈ ਤੁਮ ਘਾਵਹੁ।
आप हाथ दै मोहि बचावहु।
ਸੁਖੀ ਬਸੈ ਮੋਰੋ ਪਰਿਵਾਰਾ।
सेवक सिख सभै करतारा।
ਮੋ ਰੱਛਾ ਨਿਜ ਕਰ ਦੈ ਕਰੀਐ।
सब बैरन को आज संघरियै।
ਪੂਰਨ ਹੋਇ ਹਮਾਰੀ ਆਸਾ।
तोर भजन की रहै प्यासा।
ਤੁਮਹਿ ਛਾਡਿ ਕੋਈ ਅਵਰ ਨ ਧਿਆਊਂ।
जो बर चाहौं सो तुम ते पाऊं।
ਸੇਵਕ ਸਿੱਖ ਹਮਾਰੇ ਤਾਰੀਅਹਿ।
चुन चुन सत्रु हमारे मारियहि।
ਆਪ ਹਾਥ ਦੈ ਮੁਝੈ ਉਬਰੀਐ।
मरन काल का त्रास निवरियै।
ਹੂਜੋ ਸਦਾ ਹਮਾਰੇ ਪੱਛਾ।
श्री असिधुज जू करियहु रच्छा।
ਰਾਖ ਲੇਹੁ ਮੋਹਿ ਰਾਖਨਹਾਰੇ।
साहिब संत सहाय प्यारे।
ਦੀਨ ਬੰਧੁ ਦੁਸ਼ਟਨ ਕੇ ਹੰਤਾ।
तुम हो पुरी चतुर्दस कंता।
ਕਾਲ ਪਾਇ ਬ੍ਰਹਮਾ ਬਪੁ ਧਰਾ।
काल पाय शिव जू अवतरा।
ਕਾਲ ਪਾਇ ਸ਼ਿਵ ਜੂ ਅਵਤਰਾ।
काल पाय शिव जू अवतरा।
ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ।
सकल काल का किया तमाशा।
ਜਵਨ ਕਾਲ ਜੋਗੀ ਸਿਵ ਕੀਓ।
बेदराज ब्रह्मा जू थियो।
ਜਵਨ ਕਾਲ ਸਭ ਲੋਕ ਸਵਾਰਾ।
नमस्कार है ताहि हमारा।
ਜਵਨ ਕਾਲ ਸਭ ਜਗਤ ਬਨਾਇਓ।
देव दैत जच्छन उपजायो।
ਆਦਿ ਅੰਤ ਏਕੈ ਅਵਤਾਰਾ।
सोई गुरु समझियहु हमारा।
ਨਮਸਕਾਰ ਤਿਸ ਹੀ ਕੋ ਹਮਾਰੀ।
सकल प्रजा जिन आप सवारी।
ਸਿਵਕਨ ਕੋ ਸਭ ਗੁਣ ਸੁਖ ਦੀਓ।
सत्रुन को पल मो बध कियो।
ਘਟ ਘਟ ਕੇ ਅੰਤਰ ਕੀ ਜਾਨਤ।
भले बुरे की पीर पछानत।
ਚੀਂਟੀ ਤੇ ਕੁੰਚਰ ਅਸਥੂਲਾ।
सब पर कृपा दृष्टि कर फूला।
ਸੰਤਨ ਦੁਖ ਪਾਏ ਤੇ ਦੁਖੀ।
सुख पाए साधन के सुखी।
ਏਕ ਏਕ ਕੀ ਪੀਰ ਪਛਾਨੈ।
घट घट के पट पट की जानै।
ਜਬ ਉਦਕਰਖ ਕਰਾ ਕਰਤਾਰਾ।
प्रजा धरत तब देह अपारा।
ਜਬ ਆਕਰਖ ਕਰਤ ਹੋ ਕਬਹੂੰ।
तुम मैं मिलत देह धर सबहूँ।
ਜੇਤੇ ਬਦਨ ਸ੍ਰਿਸ਼ਟਿ ਸਭ ਧਾਰੈ।
आप आपनी बूझ उचारै।
ਤੁਮ ਸਭ ਹੀ ਤੇ ਰਹਤ ਨਿਰਾਲਮ।
जानत बेद भेद अर आलम।
ਨਿਰੰਕਾਰ ਨਿਰਬਿਕਾਰ ਨਿਰਲੰਭ।
आदि अनील अनादि असंभ।
ਤਾ ਕਾ ਮੂੜ੍ਹ ਉਚਾਰਤ ਭੇਦਾ।
जाको भेव न पावत बेदा।
ਤਾ ਕੋ ਕਰ ਪਾਹਨ ਅਨੁਮਾਨਤ।
महा मूढ़ कछु भेद न जानत।
ਮਹਾਦੇਵ ਕੋ ਕਹਤ ਸਦਾ ਸਿਵ।
निरंकार का चीनत नहिं भिव।
ਆਪ ਆਪਣੀ ਬੁੱਧ ਹੈ ਜੇਤੀ।
बरनत भिन्न भिन्न तुहि तेती।
ਤੁਮਰਾ ਲਖਾ ਨ ਜਾਏ ਪਸਾਰਾ।
किह बिध सजा प्रथम संसारा।
ਏਕੈ ਰੂਪ ਅਨੂਪ ਸਰੂਪਾ।
रंक भयो राव कही भूपा।
ਅੰਡਜ ਜੇਰਜ ਸੇਤਜ ਕੀਨੀ।
उतभुज खान बहुर रच दीनी।
ਕਹੂੰ ਫੂਲ ਰਾਜਾ ਹ੍ਵੈ ਬੈਠਾ।
कहूँ सिमट भयो शंकर इकैठा।
ਸਗਰੀ ਸ੍ਰਿਸ਼ਟਿ ਦਿਖਾਏ ਅਚੰਭਵ।
आदि जुगादि सरूप सुयंभव।
ਅਬ ਰੱਛਾ ਮੇਰੀ ਤੁਮ ਕਰੋ।
सिख उबार असिख संघरो।
ਦੁਸ਼ਟ ਜਿਤੇ ਉਠਵਤ ਉਤਪਾਤਾ।
सकल मलेच्छ करो रण घाता।
ਜੇ ਅਸਿਧੁਜ ਤਵ ਸਰਨੀ ਪਰੇ।
तिनके दुष्ट दुखित ह्वै मरे।
ਪੁਰਖ ਜਵਨ ਪਗ ਪਰੇ ਤਿਹਾਰੇ।
तिनके तुम संकट सब टारे।
ਜੋ ਕਲਿ ਕੋ ਇਕ ਬਾਰ ਧਿਐਹੈ।
ताके काल निकट नहिं ऐहै।
ਰੱਛਾ ਹੋਏ ਤਾਹਿ ਸਭ ਕਾਲਾ।
दुष्ट अरिष्ट टरें ततकाला।
ਕਿਰਪਾ ਦ੍ਰਿਸ਼ਟਿ ਤਨ ਜਾਹਿ ਨਿਹਰਿਹੋ।
ताके ताप तनक महि हरिहो।
ਰਿੱਧ ਸਿੱਧ ਘਰ ਮੋ ਸਭ ਹੋਈ।
दुष्ट छाह छ्वै सकै न कोई।
ਏਕ ਬਾਰ ਜਿਨ ਤੁਮੈ ਸੰਭਾਰਾ।
काल फाँस ते ताहि उबारा।
ਜਿਨ ਨਰ ਨਾਮ ਤਿਹਾਰੋ ਕਹਾ।
ਦਾਰਿਦ ਦੁਸ਼ਟ ਦੋਖ ਤੇ ਰਹਾ।
ਦਾਰਿਦ ਦੁਸ਼ਟ ਦੋਖ ਤੇ ਰਹਾ।
ਦਾਰਿਦ ਦੁਸ਼ਟ ਦੋਖ ਤੇ ਰਹਾ।
ਖੜਗ ਕੇਤ ਮੈਂ ਸਰਣ ਤਿਹਾਰੀ।
ਆਪ ਹਾਥ ਦੈ ਲੇਹੁ ਉਬਾਰੀ।
ਸਰਬ ਠੌਰ ਮੋ ਹੋਹੁ ਸਹਾਈ।
ਦੁਸ਼ਟ ਦੋਖ ਤੇ ਲੇਹੁ ਬਚਾਈ।
ਕਿਰਪਾ ਕਰੀ ਹਮ ਪਰ ਜਗ ਮਾਤਾ।
ਗ੍ਰੰਥ ਕਰਾ ਪੂਰਨ ਸੁਭ ਰਾਤਾ।
ਕਿਲਬਿਖ ਸਕਲ ਦੇਹ ਕੋ ਹਰਤਾ।
ਦੁਸ਼ਟ ਦੋਖੀਅਨ ਕੋ ਅਛਾ ਕਰਤਾ।
ਸ੍ਰੀ ਅਸਿਧੁਜ ਜਬ ਭਏ ਦਿਆਲਾ।
ਪੂਰਨ ਕਰਾ ਗ੍ਰੰਥ ਤਤਕਾਲਾ।
ਮਨ ਬਾਂਛਤ ਫਲ ਪਾਵੈ ਸੋਈ।
ਦੂਖ ਨ ਤਿਸੈ ਬਿਆਪਤ ਕੋਈ।
ਅੜਿੱਲ। ਸੁਣੈ ਗੁੰਗ ਜੋ ਯਾਹੇ।
ਸੋ ਰਸਨਾ ਪਾਵਈ।
ਸੁਣੈ ਮੂੜ੍ਹ ਚਿਤ ਲਾਏ।
ਚਤੁਰਤਾ ਆਵਈ।
ਦੂਖ ਦਰਦ ਭਉ।
ਦੂਖ ਦਰਦ ਭਉ ਨਿਕਟ।
ਹੋ ਜੋ ਯਾ ਕੀ ਏਕ ਬਾਰ।
ਹੋ ਜੋ ਯਾ ਕੀ।
ਸੰਬਤ 17 ਸਹਸ ਭੁਣਿਜੈ।
ਅਰਧ ਸਹਸ ਪੁਨ ਤੀਨ ਕਹੀਜੈ।
ਭਾਦਰਵ ਸੁਦੀ ਅਸ਼ਟਮੀ ਰਵਿਵਾਰਾ।
ਤੀਰ ਸਤੁਦ੍ਰਵ ਗ੍ਰੰਥ ਸੁਧਾਰਾ।
ਸਵਈਆ। ਪਾਂਇ ਗਹੇ ਜਬ ਤੇ ਤੁਮਰੇ।
ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ।
ਰਾਮ ਰਹੀਮ ਪੁਰਾਨ ਕੁਰਾਨ।
ਅਨੇਕ ਕਹੈਂ ਮਤ ਏਕ ਨ ਮਾਨਿਓ।
ਸਿਮਰਤ ਸ਼ਾਸਤਰ ਵੇਦ ਸਭੈ।
ਬਹੁ ਭੇਦ ਕਹੈਂ ਹਮ ਏਕ ਨ ਜਾਣਿਓ।
ਤਿਸ ਪਾਣ ਕਿਰਪਾ ਤੁਮਰੀ ਕਰ।
ਮੈਂ ਨ ਕਹਿਓ ਸਭ ਤੋਹਿ ਬਖਾਨਿਓ।
ਦੋਹਰਾ। ਸਗਲ ਦੁਆਰ ਕਉ
ਕੋ ਛਾਡ ਕੈ ਗਹਿਓ ਤੁਹਾਰੋ ਦੁਆਰ। ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾਡ ਗਹਿਓ ਤੁਹਾਰੋ ਦੁਆਰ। ਬਾਂਹਿ ਗਏ ਕੀ ਲਾਜ ਅਸ ਗੋਬਿੰਦ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।